ਸਤਿ ਸ਼੍ਰੀ ਅਕਾਲ ਦੋਸਤੋ, ਇਹ ਤਸਵੀਰਾਂ ਪਿੰਡ ਨਥੇਹਾ ਦੇ ਰਾਮਦੇਵ ਮੰਦਿਰ ਦੀਆਂ, ਜਿੱਥੇ ਨਵੀਂ ਪੰਚਾਇਤ ਨੇ ਚਾਰਜ ਮਿਲਣ ਤੋਂ ਬਾਅਦ ਵੱਡਾ ਉਪਰਾਲਾ ਕੀਤਾ ਹੈ, ਵੱਡਾ ਕੰਮ ਕੀਤਾ ਹੈ, ਵੱਡਾ ਕੰਮ ਸਿਹਤ ਸੰਬੰਧੀ ਕੀਤਾ ਹੈ, ਅੱਖਾਂ ਸੰਬੰਧੀ ਕੀਤਾ ਹੈ। ਪਹਿਲਾ ਵਿਸ਼ਾਲ ਕੈਂਪ ਨਿਗਾਹ ਚੈੱਕ ਕਰਾਉਣ ਵਾਸਤੇ ਕੀਤਾ ਹੋਇਆ ਹੈ। ਮੁਫਤ ਦਵਾਈ ਦਿੱਤੀ ਜਾਣੀ ਹੈ, ਮੁਫਤ ਐਨਕਾਂ ਦਿੱਤੀ ਜਾਣਗੀਆਂ, ਮੁਫਤ ਆਪਰੇਸ਼ਨ ਕੀਤੇ ਜਾਣਗੇ। ਡਾਕਟਰ ਸਾਹਿਬ ਇਮਰਾਨ ਖਾਨ ਪਹੁੰਚ ਚੁੱਕੇ ਹੈਗੇ। ਇਹ ਹੈ ਰਾਮਦੇਵ ਜੀ ਦਾ ਮੰਦਿਰ। ਇਹ ਕੈਂਪ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਾਗਰਣ ਹੋਵੇਗਾ, ਜਗਰਾਤਾ ਹੋਏਗਾ। ਅੱਖਾਂ ਦਾ ਮੁਫਤ ਚੈੱਕਅਪ ਕੈਂਪ ਗ੍ਰਾਮ ਪੰਚਾਇਤ ਨਥੇਹਾ ਵੱਲੋਂ ਕੀਤਾ ਜਾ ਰਿਹਾ ਹੈ, ਆਯੋਜਿਤ ਕੀਤਾ ਜਾ ਰਿਹਾ ਹੈ। ਇਸ ਮੌਕੇ ਕੈਂਪ ਦਾ ਉਦਘਾਟਨ ਕੀਤਾ ਜਾ ਰਿਹਾ ਹੈ। ਡਾਕਟਰ ਇਮਰਾਨ ਖਾਨ, ਸਮੁੱਚੀ ਟੀਮ, ਸਮੁੱਚੀ ਨਗਰ ਪੰਚਾਇਤ, ਨਗਰ ਨਿਵਾਸੀ ਉਹਨਾਂ ਦੇ ਵੱਲੋਂ।
तो दोनों में एक आंख में जा रहा है। करवा लें ऑपरेशन।
ਮੇਰਾ ਨਾਮ ਰਾਜ ਰਾਣੀ ਹੈ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਬਾਬਾ ਰਾਮਦੇਵ ਮੰਦਿਰ ਤੇ ਮੁਫਤ ਅੱਖਾਂ ਦਾ ਕੈਂਪ ਲਵਾਇਆ ਇਹ ਤਾਂ ਜੋ ਪਿੰਡ ਦੇ ਵਾਸੀਆਂ ਨੂੰ ਵੀ ਨਿਗਾਹ ਦੇ ਪੱਖੋਂ ਕੋਈ ਵੀ ਕਮੀ ਨਾ ਰਹੇ, ਮੁਫਤ ਆਪਰੇਸ਼ਨ ਕਰਵਾਏ ਜਾਣਗੇ, ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਅਤੇ ਮੁਫਤ ਹੀ ਐਨਕਾਂ ਦਿੱਤੀਆਂ ਜਾ ਰਹੀਆਂ।
ਲੋੜਵੰਦ ਲੋਕਾਂ ਨੂੰ
ਸਾਡਾ ਇਹ ਪਹਿਲਾ ਟੀਚਾ ਹੈ ਵੀ ਪਿੰਡ ਦੇ ਵਿੱਚ ਕਿਸੇ ਵੀ ਸਿਹਤ ਪੱਖੋਂ, ਪੜ੍ਹਾਈ ਪੱਖੋਂ ਅਤੇ ਸਫਾਈ ਦੇ ਪੱਖੋਂ ਕੋਈ ਵੀ ਵਾਂਝਾ ਨਾ ਰਹਿ ਜੇ। ਇਸ ਕਰਕੇ ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਮੇਰੇ ਵੱਲੋਂ ਪਿੰਡ ਦਾ ਪੂਰਾ ਵਿਕਾਸ ਕੀਤਾ ਜਾਵੇ। ਧੰਨਵਾਦ। ਜ਼ਿਆਦਾਤਰ ਲੋਕ ਪਿੰਡ ਦੇ ਹੀ ਹੈ ਜੀ, ਬਾਕੀ ਨੇੜੇ ਨੇੜੇ ਤੋਂ ਆਏ ਹੈ ਜੀ। ਨਗਲੇ ਤੋਂ ਵੀ ਪਹੁੰਚੇ, ਤਲਵੰਡੀ ਸਾਬੋ ਤੋਂ ਵੀ ਆਏ ਹੈਗੇ ਤੇ ਬੋਰਿਆਂ ਤੋਂ ਵੀ ਸ਼ਾਇਦ ਆਏ ਹੋਣਗੇ ਜੀ।
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ। ਅਸੀਂ ਸਭ ਤੋਂ ਪਹਿਲਾਂ ਤਾਂ ਪਿੰਡ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਜਿਵੇਂ ਵੋਟਾਂ ਦੇ ਵਿੱਚ ਵੀ ਫੁੱਲ ਸਾਥ ਦਿੱਤਾ ਪਿੰਡ ਨੇ, ਤਾਂ ਹੁਣ ਜਿਹੜੇ ਅਸੀਂ ਕੈਂਪ ਰੱਖ ਰਹੇ ਹਾਂ ਇਹਦੇ ਵਿੱਚ ਵੀ ਪਿੰਡਾਂ ਦੇ ਲੋਕਾਂ ਦਾ ਸਾਨੂੰ ਬਹੁਤ ਜ਼ਿਆਦਾ ਸਾਥ ਹੈ। ਲਾ ਦੁੱਧ ਤੋਂ ਇਕੱਠ ਕਰਨ ਤੋਂ ਸਾਰੇ ਲੋਕ ਬਹੁਤ ਸਾਡਾ ਸਹਿਯੋਗ ਕਰ ਰਹੇ ਹੈਗੇ। ਤੇ ਅਸੀਂ ਇਹ ਪਹਿਲਾਂ ਹੀ ਕੈਂਪ ਰੱਖਿਆ ਸੀਗਾ ਅੱਖਾਂ ਦਾ, free checkup camp, free operation ਹੋਣਗੇ ਜੀ, ਫਰੀ ਐਨਕਾਂ ਦਵਾਈਆਂ ਦਿੱਤੀਆਂ ਜਾ ਰਹੀਆਂ। ਤਿੰਨ ਸੌ ਤੋਂ ਪਲੱਸ ਓਪੀਡੀ ਹੋ ਗਈ ਹੈ ਜੀ। ਤੇ ਸਾਡਾ ਤਾਂ ਇਹੀ ਮਕਸਦ ਹੈ ਵੀ ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਮਿਲੇ ਜੀ, ਗਰੀਬ ਲੋਕਾਂ ਦਾ ਫਾਇਦਾ ਹੋਵੇ, ਜੋ ਮੰਨ ਕੇ ਚਲੋ ਆਪਦਾ ਇਲਾਜ ਨਹੀਂ ਕਰਵਾ ਸਕਦੇ ਉਹਨਾਂ ਦਾ ਇਸ ਕੈਂਪ ਦੇ ਵਿੱਚ ਫਾਇਦਾ ਹੋਊਗਾ ਜੀ। ਆਰਥਿਕ ਪੱਖੋਂ ਲਾ ਲਓ ਜੀ, ਬਾਕੀ ਦੂਰ ਦਰਾਡੇ ਜਾਣ ਨਾਲੋਂ ਪਿੰਡ ਦੇ ਵਿੱਚ ਸਹੂਲਤ ਦਿੱਤੀ ਗਈ ਹੈ। ਸਾਡੀ ਕੋਸ਼ਿਸ਼ ਇਹੀ ਰਹੂਗੀ ਜੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਪਿੰਡ ਦੇ ਵਿੱਚ ਚੰਗੇ ਕੰਮ ਕੀਤੇ ਜਾਣ, ਸਫਾਈ ਦੇ ਲਾ ਲਓ, ਹਸਪਤਾਲ ਦਾ ਵੀ ਅਸੀਂ ਮੁੱਖ ਟੀਚਾ ਰੱਖਿਆ ਗਾ ਵੀ ਸਾਡੇ ਪਿੰਡ ਦੇ ਵਿੱਚ ਆ ਜਿਹੜਾ ਹਸਪੀਟਲ ਨਹੀਂ ਹੈਗਾਗਾ ਉਹਨੂੰ ਵੀ ਅਸੀਂ ਪਹਿਲ ਦੇ ਆਧਾਰ ਤੇ ਲੈ ਕੇ ਚੱਲੇ ਹਾਂ। ਵਾਟਰ ਬਾਕਸ ਦੇ ਕੰਮ ਹੈਗੇ ਜੀ, ਪਾਈਪਲਾਈਨ ਦੇ ਪਾਈਪਾਂ ਪੈਣ ਵਾਲੀਆਂ ਹੈਗੀਆਂ, ਪਾਣੀ ਢਾਣੀਆਂ ਦੇ ਵਿੱਚ ਨਹੀਂ ਜਾ ਰਿਹਾ, ਉੱਥੇ ਪਾਣੀ ਪਹੁੰਚਾਉਣ ਦਾ ਵੀ ਟੀਚਾ ਰੱਖਿਆ ਹੈਗਾ। ਹੋਰ ਬਹੁਤ ਸਾਰੇ ਕੰਮ ਅਸੀਂ ਸੋਚ ਰੱਖੇ ਹੈਗੇ, ਨਾਲ ਦੀ ਨਾਲ ਲੜੀਵਾਰ ਕਰਦੇ ਜਾਵਾਂਗੇ।
ਵਧੀਆ ਸ਼ਲਾਘਾਯੋਗ ਕੰਮ ਹੈ ਜਿਹੜਾ ਉਹਨਾਂ ਨੇ ਕਰਿਆ, ਵਧੀਆ ਨਿਗਾਹ ਵਾਲਾ ਕੰਮ ਹਰੇਕ ਨੂੰ ਚਾਹੀਦਾ, ਨਿਗਾਹ ਤੋਂ ਵੱਡੀ ਕੋਈ ਚੀਜ਼ ਨਹੀਂ। ਅਸੀਂ ਵੀ ਇਹਨਾਂ ਦੇ ਨਾਲ ਹੈ, ਜਿੱਥੋਂ ਤੱਕ ਕੋਈ ਮਦਦ ਦੀ ਲੋੜ ਹੈ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ, ਸਾਰੀ ਪੰਚਾਇਤ ਹੈ। ਵਧੀਆ ਕੰਮ ਹੈ, ਵਧੀਆ ਹੀ ਕਰਨਗੇ।
ਮੈਂ ਜੀ ਡਾਕਟਰ ਨਛੱਤਰ ਸਿੰਘ ਨਸੇਹਾ ਜੀ। ਮੌਜੂਦਾ ਜਿਹੜੀ ਪੰਚਾਇਤ ਆ ਉਹਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ, ਕਿਉਂਕਿ ਗਰੀਬ ਜਨਤਾ ਜਿਹੜੀ ਦੂਰ ਦੁਰਾਡੇ ਨਹੀਂ ਜਾ ਸਕਦੀ, ਇੱਥੇ ਫ੍ਰੀ ਅੱਖਾਂ ਦੇ ਆਪਰੇਸ਼ਨ ਵੀ ਕੀਤੇ ਜਾਣਗੇ, ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ, ਐਨਕਾਂ ਵੰਡੀਆਂ ਜਾ ਰਹੀਆਂ। ਪੌਣੇ ਤਿੰਨ ਸੌ ਪਰਚੀ ਅਸੀਂ ਇਹਦੇ ਪਹਿਲਾਂ ਕੱਟ ਚੁੱਕੇ ਹਾਂ ਜੀ। ਕਾਫੀ ਗਿਣਤੀ ਦੇ ਵਿੱਚ ਸੰਗਤ ਹਜੇ ਬੈਠੀ ਹੈ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਨੂੰ ਹੀ ਚੈੱਕਅਪ ਕਰਕੇ ਦਵਾਈ ਦਿੱਤੀ ਜਾਵੇ। ਸਾਡੇ ਨਾਲ ਪੁਰਾਣੀ ਪੰਚਾਇਤ ਵੀ ਸਾਥ ਹੈ, ਜਗਸੀਰ ਸਿੰਘ ਜੀ ਨਾਲ ਹੈ, ਡਾਕਟਰ ਸੁਖਪਾਲ ਸਿੰਘ ਜੀ। ਬਹੁਤ ਹੀ ਨੇਕ ਇਮਾਨਦਾਰੀ ਦੇ ਨਾਲ ਇਹ ਕੈਂਪ ਅਸੀਂ ਸਿਰੇ ਚੜਾਵਾਂਗੇ ਜੀ, ਇਹਨਾਂ ਦੀ ਮਿਹਨਤ ਸਦਕਾ। ਨਵੀਂ ਪੰਚਾਇਤ ਹੋਊਗਾ ਜੀ, ਐਨਕਾਂ ਫ੍ਰੀ ਹੈ, ਦਵਾਈ ਫ੍ਰੀ ਹੈ, ਆਪਰੇਸ਼ਨ ਫ੍ਰੀ ਹੈ, ਸਾਰੀ ਇਹ ਸੰਗਤ ਸਹੂਲਤ ਮਤਲਬ ਲੈ ਰਹੀ ਹੈ ਜੀ।
ਬਹੁਤ ਵਧੀਆ ਹੰਭਲਾ ਮਾਰਿਆ ਜੀ, ਬੜੀ ਮਰੀਜ਼ਾਂ ਨੂੰ ਆਰਾਮਦਾਰੀ ਮਿਲ ਰਹੀ ਹੈ, ਬੜੀ ਦਵਾਈ ਮਿਲ ਰਹੀ ਹੈ, ਬਹੁਤ ਅੱਛਾ ਹੈ।
ਮੇਰਾ ਨਾਮ ਬਚਨੋ ਹੈ। ਨਾ ਬਈ ਬਹੁਤ ਵਧੀਆ ਹੈ, ਇਹ ਜਿਹਾ ਕੰਮ ਲਾਓ, ਲਾਉਂਦੇ ਹੀ ਰਹੋ ਤੁਸੀਂ ਵੀ, ਵਧੀਆ ਹੈ, ਫਾਇਦਾ ਬਹੁਤ ਹੈ ਭੈਣ ਭਾਈ ਨੂੰ। ਬਾਹਰ ਜਾਂਦੀਆਂ ਜਨਾਨੀਆਂ ਬੁੜੀਆਂ ਡੇਰੀਆਂ ਤੁਰਿਆ ਨਹੀਂ ਜਾਂਦਾ, ਇੱਥੇ ਘਰੇ ਆਪਣੇ ਗੰਗਾ ਆ ਗਈ।
ਹੈਂ, ਸਤਿ ਸ੍ਰੀ ਅਕਾਲ।
एकजोत आई हॉस्पिटल रामा मंडी से, ठीक है। और यहाँ पे मैं देख रहा हूँ काफ़ी लोग ऐसे हैं जिन्हें पता ही नहीं है कि उनकी निगाह बहुत ज़्यादा कम है, ठीक है। अब मैं मोती के पेशेंट देखे तो कहें चालीस पचास पेशेंट मैं देख चुका हूँ जिनकी आंखों में मोती है और उन लोगों को पता नहीं है। और बहुत सारे पेशेंट ऐसे हैं जिनकी ਨੇੜੇ ਦੀ निगाह बहुत ਘੱਟ है, लेकिन वो ऐनक कोई लगा ही नहीं रहे, तो हमने उन्हें दवाई और ऐनक प्रोवाइड कराई है, ठीक है ना। हाँ, चालीस से पचास है और खर्चा हम कोई नहीं ले रहे हैं, फ्री ऑफ कॉस्ट सर्जरी कर रहे हैं। अभी किसी से कोई पैसा ना लिया है ना कोई बात की है। जो भी आएंगे, जो गरीब हैं, उन सबका फ्री में। पंचायत है, यहाँ के जो सरपंच है वही सारा खर्चा उठा रहे हैं इस कैंप का, ठीक है। तो जो भी जिनको ज़रूरत है, बहुत ज़्यादा ज़रूरत है, उन सबका ऑपरेशन कर रहे हैं, उनको दवाई भी फ्री दे रहे हैं। ये सब सरपंच की तरफ से। तो ये कि जब भी आपकी आंखों में कोई भी प्रॉब्लम होती है, फ़ौरन डॉक्टर को दिखाएं, ठीक है। बाहर ऐसे फार्मेसी से दवा लेने से कोई फ़ायदा नहीं है, जो स्पेशलिस्ट है उसी से दवा लेना बहुत ज़्यादा ज़रूरी है, ठीक है। लापरवाही में कोई फ़ायदा नहीं है, क्योंकि आप लापरवाही करेंगे आपकी आंखों का ज़्यादा नुकसान हो जाएगा, इसीलिए टाइम पे दिखाना बहुत ज़रूरी है। जब भी आपको लग रहा है कोई दिक्कत आ रही है, दिखना कम हो रहा है, चोट लग गई है, कुछ भी है, फ़ौरन हॉस्पिटल जाएं, दिखाएं अपने डॉक्टर से, बहुत ज़रूरी है।